Hi, I am Doctor Shivam Kapoor, Director, Carewell Heart and Super Speciality Hospital. So we welcome Doctor Khanna in Amritsar especially for s- complex spine surgeries. So he is senior consultant in Artemis Hospital, Gurgaon. So we welcome him here in Amritsar in Carewell Hospital. So we are starting with the O P Ds, regular O P Ds and plus surgeries also what we get here in Amritsar itself. So rest, sir, आप खुद ही इंट्रोड्यूस करें regarding yourself.
Thank you, thank you, thank you doctor Sahib. ਸੋ ਮੈਂ ਡਾਕਟਰ ਵਰੁਣ ਖੰਨਾ, ਇੱਕ ਪ੍ਰੈਕਟਿਸਿੰਗ ਸਪਾਈਨ ਸਰਜਨ, ਗੁਰੂਗ੍ਰਾਮ ਐਨ ਸੀ ਆਰ 'ਚ। ਸੋ ਬੇਸਿਕਲੀ ਮੈਂ ਦੋ ਹਜ਼ਾਰ ਤੇਰ੍ਹਾਂ ਤੋਂ ਸ਼ੁਰੂ ਕਰਤਾ ਸੀ ਇਹ ਕੰਮ। ਤਾਂ ਫਸਟ ਆਫ ਆਲ ਮੈਂ ਆਪਣੀ ਜਿਹੜੀ ਪੀ ਜੀ ਦੀ ਪੜ੍ਹਾਈ ਹੈ, ਉਹ ਇੱਥੇ ਜੀ ਐਮ ਸੀ ਅੰਮ੍ਰਿਤਸਰ 'ਚ ਹੀ ਕੀਤੀ ਹੋਈ ਹੈ, ਮਜੀਠਾ ਰੋਡ 'ਚ ਜਿਹੜਾ ਹੈ ਮੈਡੀਕਲ ਕਾਲਜ। ਉਸ ਤੋਂ ਬਾਅਦ ਮੈਂ ਦਿੱਲੀ 'ਚ ਆਪਣੇ ਸੀਨੀਅਰ ਰੈਜ਼ੀਡੈਂਸੀ ਅਤੇ ਸਪਾਈਨ ਦੀ ਫੈਲੋਸ਼ਿਪਸ ਕੀਤੀ ਹੈ ਸਰ ਗੰਗਾ ਰਾਮ hospital 'ਚੋਂ, ਐਂਡ ਉਸ ਤੋਂ ਬਾਅਦ ਆਰਟਮਿਸ hospital ਨਾਲ ਹੀ ਮੈਂ ਅਟੈਚਡ ਹਾਂ। ਉਸ ਤੋਂ ਇਲਾਵਾ ਮੈਂ ਆਪਣੀ ਸਪਾਈਨ ਦੀ ਫੈਲੋਸ਼ਿਪਸ ਬਾਹਰੋਂ ਵੀ ਕੀਤੀ ਹੋਈ ਹੈ, ਜਰਮਨੀ 'ਚੋਂ, ਮਿਨੀਮਲੀ ਇਨਵੇਸਿਵ ਅਤੇ ਐਂਡੋਸਕੋਪਿਕ ਸਪਾਈਨ ਸਰਜਰੀ ਦੀ। ਅਸੀਂ ਹੁਣ ਆਪਣੀ ਇਹ ਓ ਪੀ ਡੀ ਦੀ ਸਰਵਿਸਿਜ਼ ਅੰਮ੍ਰਿਤਸਰ 'ਚ ਵੀ ਸ਼ੁਰੂ ਕਰਤੀ ਹੈ। ਕੇਅਰਵੈਲ ਮਲਟੀ ਸਪੈਸ਼ਲਿਟੀ hospital ਵਿੱਚ ਹਰੇਕ ਤੀਸਰਾ ਸ਼ਨੀਵਾਰ ਗਿਆਰਾਂ ਤੋਂ ਦੋ ਵਜੇ ਤੱਕ ਅਸੀਂ ਓ ਪੀ ਡੀ ਦਾ ਟਾਈਮ ਫਿਕਸ ਕੀਤਾ ਹੈ। ਇਸ ਓ ਪੀ ਡੀ 'ਚ ਸਾਡਾ ਪਰਪਸ ਹੈ ਕਿ ਸਪਾਈਨ ਰਿਲੇਟਡ ਜਿੰਨੀ ਵੀ ਪ੍ਰੋਬਲਮਸ ਹੈ, ਉਹਦਾ ਅਸੀਂ ਇੱਕ ਸਕਰੀਨਿੰਗ ਕਰ ਲਈਏ। ਜਿਹੜੀ ਸਪਾਈਨ ਦੀ ਟੁੱਟ ਭੱਜ ਦੀ ਪ੍ਰੋਬਲਮ, ਫਰੈਕਚਰ ਦੀ ਪ੍ਰੋਬਲਮ ਹੁੰਦੀ ਹੈ, ਉਹਦੀ ਸਕਰੀਨਿੰਗ ਕਰ ਲਈਏ। ਕਿਸੇ ਪੇਸ਼ੈਂਟ ਨੂੰ ਜੇ ਡਿਸਕ ਦੀ ਪ੍ਰੋਬਲਮ ਹੈ, ਉਹ ਬਹੁਤ ਕਾਮਨ ਪ੍ਰੋਬਲਮ ਹੈ, ਬੇਸਿਕਲੀ ਡਿਸਕ ਰਿਲੇਟਡ ਜਿਹੜੀ ਪ੍ਰੋਬਲਮਸ ਹੁੰਦੀ ਹੈ ਲੰਬਰ ਸਪਾਈਨ ਦੀ, ਉਹਦੀ ਟਰੀਟਮੈਂਟ ਅਸੀਂ ਇੱਥੇ ਸ਼ੁਰੂ ਕਰਤੀ ਹੈ। ਸਰਵਾਈਕਲ ਦੀ ਪ੍ਰੋਬਲਮਸ, ਉਹ ਵੀ ਅਸੀਂ ਸਟਾਰਟ ਕਰਤੀ ਹੈ। ਨਾਲੇ ਕੋਈ ਸਪਾਈਨ ਦੀ ਇਨਫੈਕਸ਼ਨ, ਸਪਾਈਨ ਦਾ ਟਿਊਮਰ ਜਾਂ ਫਿਰ ਸਪਾਈਨ ਦਾ ਟੇਢਾਪਨ, ਜਿਹਨੂੰ ਸਕੋਲੀਓਸਿਸ ਕਹਿੰਦੇ ਹੈ, ਇਸ ਤਰ੍ਹਾਂ ਦੀ ਅਸੀਂ ਸਾਰੀ ਸਰਜਰੀਜ਼ ਕਰਦੇ ਹਾਂ। ਜਿਹੜੀ ਕੰਪਲੈਕਸ ਅਤੇ ਹਾਈ ਐਂਡ ਸਰਜਰੀਜ਼ ਹੈ, ਉਹ ਅਸੀਂ ਆਪਣੇ ਪ੍ਰਾਇਮਰੀ ਸੈਂਟਰ 'ਚ ਹੀ ਕਰਾਂਗੇ, ਪਰ ਜਿਹੜੇ ਸਮੋਲ ਛੋਟੇ ਪ੍ਰੋਸੀਜਰਸ ਹੈ, ਉਹ ਅਸੀਂ ਇੱਥੇ ਵੀ ਪਲਾਨ ਕਰਨੇ ਪਏ ਹੈ। ਸੋ ਸਪਾਈਨ 'ਚ ਬੇਸਿਕਲੀ ਓ ਪੀ ਡੀ ਜਿਹੜੀ ਹੁੰਦੀ ਹੈ, ਉਹਦੇ ਵਿੱਚ ਅੱਸੀ ਤੋਂ ਨੱਬੇ ਪ੍ਰਤੀਸ਼ਤ ਜਿਹੜੇ ਪੇਸ਼ੈਂਟ ਹੈ, ਉਹਨਾਂ ਦਾ ਟਰੀਟਮੈਂਟ ਬਿਨਾਂ ਆਪਰੇਸ਼ਨ ਤੋਂ ਹੀ ਕੀਤਾ ਜਾਂਦਾ ਹੈ। ਜਿਹੜੀ ਪੇਸ਼ੈਂਟਸ ਨੂੰ ਆਪਰੇਸ਼ਨ ਦੀ ਲੋੜ ਹੁੰਦੀ ਹੈ, ਉਹ ਹਾਰਡਲੀ ਦਸ ਪਰਸੈਂਟ ਹੁੰਦੇ ਆ ਓ ਪੀ ਡੀ 'ਚ। ਤੋ ਸਾਡਾ ਇਹੀ ਪਲਾਨ ਰਹੇਗਾ ਕਿ ਪੇਸ਼ੈਂਟਸ ਦੀ ਸਕਰੀਨਿੰਗ ਹੋ ਜਾਏ ਅਤੇ ਉਹਦੇ ਵਿੱਚ ਜਿਹੜੇ ਵੀ ਪੇਸ਼ੈਂਟ ਹੈ ਜਿਹਨਾਂ ਨੂੰ ਆਪਰੇਸ਼ਨ ਦੀ ਲੋੜ ਪਏਗੀ, ਉਸ ਪੇਸ਼ੈਂਟਸ ਦੀ ਉਸ ਪੇਸ਼ੈਂਟਸ ਨੂੰ ਅਸੀਂ ਸਰਜਰੀ ਐਡਵਾਈਸ ਕਰ ਦਈਏ।
ਅ, ਇੱਕ ਸਮਾਂ ਸੀ ਕਿ ਸਪਾਈਨ ਦੀ ਸਰਜਰੀ ਐਕਸੀਡੈਂਟਲ ਕੇਸਿਸ 'ਚ ਹੁੰਦੀ ਸੀ ਜਾਂ ਫਿਰ ਕੋਈ ਮੇਜਰ weight lifter ਵਗੈਰਾ ਹੁੰਦੀ।
ਹੂੰ
ਅੱਜ ਨਾਰਮਲ ਰੂਟੀਨ ਲਾਈਫ ਦੇ ਵਿੱਚ ਵੀ ਸਪਾਈਨ ਇੰਜਰੀਜ਼ ਸ਼ੁਰੂ ਹੋ ਗਈਆਂ, ਕੀ ਰੀਜ਼ਨ ਹੈ?
ਬੇਸਿਕਲੀ ਸਪਾਈਨ ਦੀ ਪ੍ਰੋਬਲਮ ਨਾ ਲਾਈਫ ਸਟਾਈਲ ਰਿਲੇਟਡ ਹੈ। ਆ ਸਾਡੀ ਜਿਹੜੀ ਜੀਵਨ ਸ਼ੈਲੀ ਹੈ, ਉਹਦੇ ਕਰਕੇ ਸਪਾਈਨ ਦੀ ਬਹੁਤ ਸਾਰੀ ਪ੍ਰੋਬਲਮਸ ਦਾ ਬਹੁਤ ਸਾਰੀ ਪ੍ਰੋਬਲਮਸ ਉਹਦੇ ਕਰਕੇ ਸ਼ੁਰੂ ਹੋ ਜਾਂਦੀਆਂ। ਸੋ ਜਿਸ ਤਰ੍ਹਾਂ ਜਿਸ ਤਰ੍ਹਾਂ ਸਾਡੀ life style, lack of exercise ਅਤੇ ਸਾਡਾ ਜਿੱਦਾਂ weight gain, ਇਹ ਸਾਰੀ ਪ੍ਰੋਬਲਮਸ ਸਲੋਲੀ ਸਲੋਲੀ ਸਾਡੀ ਸਪਾਈਨ, ਜਿਹੜੀ ਰੀੜ੍ਹ ਦੀ ਹੱਡੀ ਦਾ ਥੱਲੇ ਵਾਲਾ ਪਾਰਟ ਹੈ, ਉਹਨੂੰ ਉਹਨੂੰ ਪ੍ਰੋਬਲਮ ਕਰਦੀ ਹੈ, ਜਿਹਦੇ ਨੂੰ ਡਿਸਕ ਪ੍ਰੋਲੈਪਸ ਦੀ ਪ੍ਰੋਬਲਮ ਕਹਿੰਦੇ ਕਾਮਨਲੀ।
ਡਾਕਟਰ ਸਾਹਿਬ, ਤੁਹਾਨੂੰ ਇੱਥੇ ਸਰਜਰੀ ਕਰਨ ਵਾਸਤੇ ਤੁਹਾਡੀ ਫੈਸਿਲਿਟੀਜ਼ ਤੁਹਾਡੇ ਮੁਤਾਬਕ ਹੈਗੀਆਂ ਜਾਂ ਨਹੀਂ ਹੈਗੀਆਂ?
ਹਾਂ, ਇੱਥੇ ਅਸੀਂ ਸਿੰਪਲ ਪ੍ਰੋਸੀਜਰਸ ਪਲਾਨ ਕਰ ਸਕਦੇ ਹਾਂ, ਜਿੱਦਾਂ ਡਿਸਕ ਦੀ ਸਰਜਰੀਜ਼ ਜਾਂ ਫਿਰ ਡੀਕੰਪਰੈਸ਼ਨ ਸਰਜਰੀਜ਼, ਉਹ ਉਹ ਸਰਜਰੀਜ਼ ਅਸੀਂ ਇੱਥੇ ਪਲਾਨ ਕਰ ਸਕਦੇ ਹਾਂ।
ਠੀਕ।
ਜਿਸ ਤਰ੍ਹਾਂ ਸਰਵਾਈਕਲ ਹੋ ਗਿਆ ਹੈ, ਨਾਰਮਲ ਜ਼ਿਆਦਾਤਰ ਲੇਡੀਜ਼ ਦੇ ਵਿੱਚ ਉਹ ਅਹ, ਦੇਖਣ ਨੂੰ ਮਿਲਦਾ। ਕੀ ਕਾਰਨ ਹੈ ਕਿ ਜ਼ਿਆਦਾ ਲੇਡੀਜ਼ ਨੂੰ ਹੀ ਸਰਵਾਈਕਲ ਦੀ ਪ੍ਰੋਬਲਮ?
ਸਰਵਾਈਕਲ ਦੀ ਪ੍ਰੋਬਲਮ ਇਸ ਤਰ੍ਹਾਂ ਨਹੀਂ ਹੈ ਕਿ ਲੇਡੀਜ਼ 'ਚ ਜ਼ਿਆਦਾ ਹੈ। ਬੇਸਿਕਲੀ ਸਰਵਾਈਕਲ ਦੀ ਪ੍ਰੋਬਲਮ ਵੀ ਇੱਕ ਲਾਈਫ ਸਟਾਈਲ ਪ੍ਰੋਬਲਮ ਹੈ। ਫੋਨ ਦਾ ਯੂਜ਼ ਕਰਨਾ ਜ਼ਿਆਦਾ ਜਾਂ ਫਿਰ ਲੈਪਟਾਪ ਵਗੈਰਾ ਜ਼ਿਆਦਾ ਯੂਜ਼ ਕਰਦੇ ਜ਼ਿਆਦਾ, ਆਫਿਸ ਜਿਹੜੇ I T sector ਦੇ ਜਿਹੜੇ ਹੁੰਦੇ ਆ ਪੇਸ਼ੈਂਟਸ, ਉਹਨਾਂ 'ਚ ਇਹ ਪ੍ਰੋਬਲਮ ਜ਼ਿਆਦਾ ਹੁੰਦੀ ਹੈ, ਕਿਉਂਕਿ ਉਹਨਾਂ ਦੀ ਨੈਕ ਹਮੇਸ਼ਾ ਇੱਕ ਗਲਤ ਐਂਗਲ 'ਚ ਰਹਿੰਦੀ ਹੈ ਜਾਂ ਫਿਰ ਫੋਨ ਕਰਕੇ ਨੈਕ ਥੱਲੇ ਨੂੰ ਰਹਿੰਦੀ ਹੈ। ਉਹਦੇ ਕਰਕੇ ਸਾਡੀ ਜਿਹੜੀ ਗਰਦਨ ਦੀ ਮਾਸਪੇਸ਼ੀਆਂ ਹੁੰਦੀਆਂ ਨਾ, ਉਹਨਾਂ 'ਚ ਖਿਚਾਅ ਪੈਣ ਕਰਕੇ ਸਰਵਾਈਕਲ ਦੀ ਪ੍ਰੋਬਲਮ ਦੇਖੀ ਜਾਂਦੀ ਹੈ। ਅਤੇ ਇਹ ਬੇਸਿਕਲੀ ਇਹ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਕਿ ਇੱਕ ਫੀਮੇਲਸ 'ਚ ਜ਼ਿਆਦਾ, ਦੋਨੋਂ ਮੇਲ ਫੀਮੇਲ ਦੋਨਾਂ 'ਚ ਹੀ ਇਹ ਪ੍ਰੋਬਲਮ ਜ਼ਿਆਦਾ ਕਾਮਨ ਹੈ। ਅਤੇ ਜਿਹੜੀ ਵੀ ਓ ਪੀ ਡੀ ਫੈਸਿਲਿਟੀਜ਼ ਹੈ ਸਾਡੀ, ਉਹਦੇ ਵਿੱਚ ਅਸੀਂ ਇਹ ਸਾਰੀ ਤਰੀਕੇ ਦੀ ਪ੍ਰੋਬਲਮਸ ਨੂੰ ਸਕਰੀਨ ਕਰਾਂਗੇ।